ਕੱਟੇ ਐਮਪੀ ਵੀ ਰਹੇ ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਮੰਤਰੀ ਵੀ ਕੋਟਰੀਆ ਦੁਹਾਜ ਕੰਪਨੀਆਂ ਤੇ ਚੜੇ ਮੈਨੂੰ ਯਾਦ ਆਉਂਦੀ ਹੈ ਮਲਾਪ ਦੇ ਮਲਾਪੜੇ ਸੀ ਵਿਸ਼ਿਆਂ ਨੂੰ ਜਾਣਦੇ ਸੀ ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸ਼ਾਦੀ ਪਾਰਟੀ ਤੋਂ ਵੱਖਰੇ ਮੈਂ ਉਹਨਰਪੁਰ ਤੋਂ ਵੱਖਰਾ ਸੀ ਇੱਕ ਦੂਜੇ ਦੇ ਸਾਹਮਣੇ ਬੈਠਦੇ ਸੀ ਰਾਜ ਸਮਾਜ ਵੀ ਅਪਰਸਵੀ ਮੈਂ ਸਮਝਦਾ ਉਸ ਸਫਲ ਜੀਵਨ گزار ਕੇ ਇਹ ਰਾਜਨੀਤੀ ਹੈ ਰਾਜਨੀਤੀ ਦੇ ਚੰਗੇ ਬੰਦੇ ਹੁੰਦੇ ਆ ਜਿਹੜੇ ਵਲਾਮੇ ਨਾਲ ਰਹਿੰਦੇ ਤੇ ਜਿੰਨਾ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ ਪੰਜ ਕਿ ਵੀ ਸਨ ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ ਇੱਕ ਦੂਜੀਆ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਰਾਪਰਵ ਮੈਂ ਰੱਖਿਆ ਇਸੇ ਕਰਕੇ ਮੈਂ ਯੂਪੀ 'ਚ ਵੀ ਮਨਿਸਟਰ ਬਣ ਗਿਆ ਇੱਥੇ ਵੀ ਬਣ ਗਿਆ ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ ਤੇ ਮੈਂ ਉਹਨਾਂ ਸ਼ਹਿਰਾਂ ਦੇ ਇਕਲਿਆਂ ਕਰਨਾ ਨੇਕ ਆਦਮੀ ਸੀ ਠੀਕ ਹੈ